ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਦੇ ਵੱਲੋਂ ਜੋ ਪੰਚਾਇਤੀ ਰਾਜ ਦੀਆਂ ਸਾਰੀਆਂ ਤਾਕਤਾਂ ਖਤਮ ਕਰਨ ਵਾਸਤੇ ਤੁਲੀ ਹੋਈ ਹੈ, ਪੰਜਾਬ ਸਰਕਾਰ ਪੰਚਾਇਤੀ ਰਾਜ ਦੀਆਂ ਤਾਕਤਾਂ ਨੂੰ ਕਿਵੇਂ ਖਤਮ ਕਰ ਰਹੀ ਹੈ, ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਤੁਸੀਂ ਜੁੜਿਓ ਸਾਡੇ ਇਸ ਚੈਨਲ ਤੇ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਜੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਤਿੰਨ ਸਾਲ ਪੂਰੇ ਹੋ ਚੁੱਕੇ ਨੇ, ਜੋ ਹੁਣ ਸਿੱਖਿਆ ਕ੍ਰਾਂਤੀ ਤੇ ਹੋਰ ਕ੍ਰਾਂਤੀਆਂ ਨੂੰ ਲੈ ਕੇ ਪੰਜਾਬ ਦੇ ਵਿਧਾਇਕ ਪਿੰਡਾਂ ਦੇ ਦੌਰੇ ਕਰ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਬਹੁਤ ਜ਼ਿਆਦਾ ਆਪਸੀ ਬਵਾਲ ਮਚਿਆ ਹੋਇਆ, ਪਰ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਇਹ ਸਾਰੀ ਮਿਲੀ ਭੁਗਤ ਹੈ ਕਿ ਪੰਜਾਬ ਸਰਕਾਰ ਦੇ ਉਹ ਵਿਧਾਇਕ ਜਿਹੜੇ ਪਿਛਲੇ ਤਿੰਨਾਂ ਸਾਲਾਂ ਤੋਂ ਆਪਣਾ ਚੋਣ ਪ੍ਰਚਾਰ ਕਰਨ ਲਈ ਕਿਤੇ ਨਹੀਂ ਜਾ ਸਕੇ, ਹੁਣ ਉਹਨਾਂ ਨੇ ਇਹ ਪੰਜਾਬ ਸਰਕਾਰ ਜਿਹੜੀ ਏ ਉਹਨਾਂ ਨੂੰ ਉਹਨਾਂ ਨੇ ਬਾਹਰ ਕੱਢਿਆ ਪਿੰਡਾਂ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਸਕੂਲਾਂ ਵਿੱਚ ਜਾ ਕੇ ਤੇ ਕਿਸਾਨਾਂ ਦੇ ਵੱਲੋਂ ਵਿਰੋਧ ਕਰਨ ਦੀ ਜਿਹੜੀ ਇਹ ਪਰੰਪਰਾ ਹੈ, ਇਹ ਆਮ ਆਦਮੀ ਪਾਰਟੀ ਦੀ ਆਪਣੀ ਮਸ਼ਹੂਰੀ ਕਰਨ ਦੀ ਇੱਕ ਬਹੁਤ ਵੱਡੀ ਚਾਲ ਹੈ। ਇਸ ਦੇ ਬਾਰੇ ਸੀਨੀਅਰ ਭਾਜਪਾ ਦੇ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਸੂਬੇ 'ਚੋਂ ਜੋ ਵਿਕਾਸ ਦੇ ਨਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਵਿਕਾਸ ਸਿਰਫ ਹਵਾ ਦੇ ਵਿੱਚ ਹੀ ਦੱਸਿਆ ਜਾ ਰਿਹਾ ਹੈ। ਜੋ ਪਹਿਲੇ ਉਦਘਾਟਨ ਹੋ ਚੁੱਕੇ ਨੇ, ਜੋ ਪਹਿਲੇ ਸੰਸਥਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਜੇ ਕੋਈ ਇੱਕ ਕਮਰਾ ਬਣਦਾ ਹੈ ਜਾਂ ਕੋਈ ਬਾਥਰੂਮ ਫਲੱਸ਼ਾਂ ਬਣਦੀਆਂ ਨੇ, ਤਾਂ ਉੱਥੇ ਮੰਤਰੀ ਸਾਹਿਬ ਜਾ ਕੇ ਉਦਘਾਟਨ ਕਰ ਰਹੇ ਨੇ, ਉੱਥੇ ਵਿਧਾਇਕ ਜਾ ਕੇ ਉਸ ਦਾ ਉਦਘਾਟਨ ਕਰ ਰਹੇ ਨੇ। ਉਹ ਆਲਰੇਡੀ ਪਹਿਲਾਂ ਬਣਿਆ ਹੋਇਆ, ਕੋਈ ਨਵਾਂ ਪ੍ਰੋਜੈਕਟ ਤਾਂ ਲੈ ਕੇ ਆਏ ਨਹੀਂ, ਕੋਈ ਨਵਾਂ ਪ੍ਰੋਜੈਕਟ ਪੰਜਾਬ ਵਿੱਚ ਬਣਾਇਆ ਨਹੀਂ। ਸੋ ਇਸ ਦੇ ਬਾਰੇ ਵੱਖ-ਵੱਖ ਕਾਂਗਰਸੀ ਲੀਡਰਾਂ ਦੇ ਵੱਲੋਂ ਵੀ ਅਤੇ ਬੀਜੇਪੀ ਵੱਲੋਂ ਵੀ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸੋ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੁਥਾਜ 'ਤੇ ਫੇਲ ਹੋ ਚੁੱਕੀ ਹੈ। ਉੱਥੇ ਭ੍ਰਿਸ਼ਟਾਚਾਰ ਇੰਨਾ ਵੱਧ ਗਿਆ ਕਿ ਸਰਕਾਰ ਦੀਆਂ ਗਲਤ ਨੀਤੀਆਂ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਪੰਚਾਇਤੀ ਰਾਜ ਨੂੰ ਖਤਮ ਕਰਨ 'ਤੇ ਲੱਗੀ ਹੋਈ ਹੈ। ਸੋ ਪੰਚਾਇਤ ਆਪਣੀ ਮਰਜ਼ੀ ਨਾਲ ਗ੍ਰਾਂਟਾਂ ਖਰਚਣ ਤੋਂ ਵੀ ਬੇਵੱਸ ਹੈ, ਜੋ ਕਿ ਜਿਹੜੀ ਨਵੀਆਂ ਚੁਣੀਆਂ ਪੰਚਾਇਤਾਂ ਨੇ ਇਸੇ ਆਸ ਨਾਲ ਸਰਪੰਚ ਪੰਚ ਬਣੇ ਸੀ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਜੋ ਸਰਕਾਰ ਵੱਲੋਂ ਗ੍ਰਾਂਟਾਂ ਮਿਲਣਗੀਆਂ, ਅਸੀਂ ਉਹ ਪਿੰਡ ਦੀ ਨੁਹਾਰ ਬਦਲਾਂਗੇ, ਸਾਡਾ ਨਾਮ ਹੋਵੇਗਾ। ਪਰ ਉਹ ਬੇਵੱਸ ਹੋ ਚੁੱਕੇ ਨੇ ਪੰਚ ਸਰਪੰਚ, ਉਹਨਾਂ ਦੇ ਵੱਸ ਕੁਝ ਵੀ ਨਹੀਂ, ਜੋ ਕਿ ਇੱਕ ਪੰਚਾਇਤ ਕਮਿਸ਼ਨਰ ਲਾ ਦਿੱਤਾ ਗਿਆ ਦਿੱਲੀ ਤੋਂ ਲਿਆ ਕੇ, ਜਿਸ ਨੂੰ ਪੰਜਾਬ ਦੇ ਪਿੰਡਾਂ ਬਾਰੇ ਹੀ ਨਹੀਂ ਪਤਾ ਪਿੰਡਾਂ ਦੇ ਵਿੱਚ ਪੈਸਾ ਕਿੱਥੇ ਲਾਉਣਾ ਹੈ। ਉਸ ਕਮਿਸ਼ਨਰ ਦੇ ਵੱਲੋਂ ਜੋ B D P O ਜਾਂ ਅੱਗੇ ਪੰਚਾਇਤ ਰਾਜ ਦੀ ਜਿਹੜੀ ਇਕਾਈ ਹੈ, ਉਹਦੇ ਬਾਰੇ ਕਦੇ ਉਹ ਜਾਣਦਾ ਤਾਂ ਜਾਣਦੇ ਹੀ ਨਹੀਂ। ਦਿੱਲੀ ਦੇ ਵਿੱਚ ਜੋ ਕਾਰਪੋਰੇਸ਼ਨਾਂ ਨੇ, ਲੇਕਿਨ ਪੰਜਾਬ ਵਿੱਚ ਪੰਚਾਇਤਾਂ ਨੇ। ਪੰਚਾਇਤਾਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ ਨੇ, ਪਰ ਉਹ ਪੰਚਾਇਤਾਂ ਬੇਵੱਸ ਹੋ ਗਈਆਂ ਨੇ। ਸੋ ਸਾਬਕਾ ਮੰਤਰੀ ਸੋਹਣ ਸਿੰਘ ਠੰਡਲ, ਜਿਹੜੇ ਕਿ ਪਹਿਲਾਂ ਅਕਾਲੀ ਦਲ ਵਿੱਚ ਸੀ ਔਰ Lok ਸਭਾ ਚੋਣਾਂ ਵਿੱਚ ਉਹ ਬੀਜੇਪੀ ਸ਼ਾਮਲ ਹੋ ਗਏ। ਸੋਹਣ ਸਿੰਘ ਠੰਡਲ ਜਿਨ੍ਹਾਂ ਨੇ Lok ਸਭਾ ਚੋਣ ਅਕਾਲੀ ਦਲ ਵੱਲੋਂ ਲੜੀ ਸੀ, ਪਰ ਉਹ ਸਫਲ ਨਹੀਂ ਹੋ ਸਕੇ। ਸੋ ਸੋਹਣ ਸਿੰਘ ਠੰਡਲ ਦੇ ਵੱਲੋਂ ਇਹ ਵੱਡਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੋ ਪੰਚਾਇਤੀ ਰਾਜ ਸਭ ਤੋਂ ਛੋਟੀ ਇਕਾਈ ਹੈ ਪਿੰਡਾਂ ਦੇ ਵਿੱਚ, ਇੱਕ ਛੋਟੀ ਜਿਹੜੀ ਕਿ ਪਾਰਲੀਮੈਂਟ ਹੁੰਦੀ ਹੈ ਪੰਚਾਇਤ, ਔਰ ਉਹ ਪਿੰਡਾਂ ਦੇ ਵਿੱਚ ਆਪਣੇ ਵਿਕਾਸ ਕਰਾਉਣ ਵਾਸਤੇ ਪੰਚਾਇਤ ਦਾ ਪੈਸਾ ਜਿਹੜਾ ਕਿ ਉਹ ਖਰਚ ਕਰਦੀ ਹੈ। ਕੇਂਦਰ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਜਾਂਦੀ ਹੈ ਪਿੰਡਾਂ ਨੂੰ ਉਹ ਵਿਕਾਸ ਕਰਨ ਵਾਸਤੇ, ਲੇਕਿਨ ਪੰਜਾਬ ਸਰਕਾਰ ਜੋ ਉਹ ਜਿਹੜੀਆਂ ਗ੍ਰਾਂਟਾਂ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਵਰਤ ਰਹੀ ਹੈ, ਉਹਦੇ ਵਿੱਚ ਭ੍ਰਿਸ਼ਟਾਚਾਰ ਸਾਹਮਣੇ ਆ ਰਿਹਾ ਹੈ। ਸੋ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਇੱਕ ਤਾਜ਼ਾ ਮਿਸਾਲ ਦਿੱਤੀ ਹੈ ਹਲਕਾ ਚੱਬੇਵਾਲ ਦੇ ਵਿੱਚ, ਜੋ ਮਹਿਲਪੁਰ 'ਚ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੈ, ਜੋ ਆਪ ਆਗੂ ਤੇ ਮੰਤਰੀਆਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਘਪਲਾ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਇਸ ਤੋਂ ਬਾਅਦ ਹੁਣ ਲੁਧਿਆਣਾ ਦੇ ਬਲਾਕ ਦੋ ਦੇ ਵਿੱਚ ਵੀ ਇੱਕ ਕਰੋੜਾਂ ਰੁਪਏ ਦਾ ਘਪਲਾ ਸਾਹਮਣੇ ਆ ਗਿਆ ਹੈ। ਹੋਰ ਉਹਨਾਂ ਨੇ ਕਿਹਾ ਕੇਂਦਰ ਸਰਕਾਰ ਵਿੱਤ ਕਮਿਸ਼ਨਰ ਵੱਲੋਂ ਪਿੰਡ ਦੇ ਵਿਕਾਸ ਲਈ ਭੇਜੇ ਗਏ ਪੈਸੇ ਦੀ ਸ਼ਰੇਆਮ ਦੁਰਵਰਤੋਂ ਕੀਤੀ ਜਾ ਰਹੀ ਹੈ। ਇਸ ਦੀ ਵੱਧ ਹੈਰਾਨੀ ਇਸ ਗੱਲ ਦੀ ਹੋਈ ਕਿ ਸੂਬੇ 'ਚ ਵਿੱਤ ਕਮਿਸ਼ਨਰ ਲਗਾਇਆ ਗਿਆ ਹੈ ਅਲੱਗ, ਜੋ ਉਹ ਅਫਸਰ ਦਾ ਪੰਜਾਬ ਕੇਡਰ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਇਹ ਸਭ ਕੁਝ ਦਿੱਲੀ ਆਗੂਆਂ ਦੀ ਸ਼ਹਿ 'ਤੇ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਦੇ ਪੈਸੇ ਨੂੰ ਪੰਚਾਇਤਾਂ ਲਈ ਇਹ ਕਹਿ ਕੇ ਰੋਕਿਆ ਜਾ ਰਿਹਾ ਹੈ ਕਿ ਇਸ ਨਾਲ ਛੱਪੜਾਂ ਦੀ ਸਫਾਈ ਕੀਤੀ ਜਾਵੇਗੀ। ਛੱਪੜਾਂ ਦੀ ਸਫਾਈ ਦੇ ਕਰਨ ਵਿੱਚ ਵੱਡਾ ਘਪਲਾ ਸਾਹਮਣੇ ਆਵੇਗਾ। ਘਪਲਾ ਖੁਦ ਕਰਨਾ ਚਾਹੁੰਦੀ ਹੈ ਸਰਕਾਰ। ਉਹਨਾਂ ਨੇ ਕਿਹਾ ਕਿ ਕੇਂਦਰ ਨੂੰ ਖੁਦ ਇਸ ਪਾਸੇ ਦਖਲਅੰਦਾਜ਼ੀ ਕਰਕੇ ਜਿਸ ਕੰਮ ਵਾਸਤੇ ਪੈਸਾ ਭੇਜਿਆ ਗਿਆ ਉਸ ਕੰਮ 'ਤੇ ਖਰਚ ਕਰਵਾਇਆ ਜਾਵੇ, ਨਾ ਕਿ ਪੰਜਾਬ ਸਰਕਾਰ ਆਪਣੀ ਮਨ ਮਰਜ਼ੀ ਨਾਲ ਇਹ ਪੈਸਾ ਖਰਚ ਕਰੇ। ਸੋ ਜੇਕਰ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਤਾਂ ਕੇਂਦਰ ਸਰਕਾਰ ਨੂੰ ਉਸੇ ਕੰਮਾਂ ਵਾਸਤੇ ਪੈਸੇ ਨੂੰ ਖਰਚ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਕਿ ਸਲਾਹ ਦੇਣੀ ਚਾਹੀਦੀ ਹੈ, ਜੋ ਕਿ ਪੰਜਾਬ ਦੇ ਪਿੰਡਾਂ ਦਾ ਪੈਸਾ ਸਿਰਫ ਤੇ ਸਿਰਫ ਛੱਪੜਾਂ ਦੀ ਸਫਾਈ ਕਰਨ ਵਾਸਤੇ ਕੇਂਦਰ ਸਰਕਾਰ ਦਾ ਪੈਸਾ ਖਰਚਣ ਦੇ ਲਈ ਜੋ ਇਹ ਪਿਛਲੇ ਦਿਨਾਂ ਤੋਂ ਬਿਆਨ ਦਿੱਤੇ ਜਾ ਰਹੇ ਨੇ, ਜੋ ਗ੍ਰਾਂਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ ਹੈ। ਛੱਪੜਾਂ ਦੀ ਸਫਾਈ ਕਾਂਗਰਸ ਸਰਕਾਰ ਦੇ ਵੇਲੇ ਹੋ ਚੁੱਕੀ ਹੈ। ਕਾਂਗਰਸ ਸਰਕਾਰ ਨੇ ਛੱਪੜ ਸਾਰੇ ਹੀ ਪੱਕੇ ਕਰ ਦਿੱਤੇ ਸੀ। ਹੁਣ ਉਹ ਸਫਾਈ ਕਰਨ 'ਤੇ ਲੱਖਾਂ ਖਰਾ ਲੱਖਾਂ ਰੁਪਈਏ ਖਰਚ ਨਹੀਂ ਆਉਣਾ, ਸਿਰਫ ਤੇ ਸਿਰਫ ਉਹ ਛੱਪੜਾਂ ਦੇ ਵਿੱਚੋਂ ਜੋ ਪਾਣੀ ਕੱਢਣਾ ਹੈ ਜਾਂ ਉਹਦੀ ਸਫਾਈ ਕਰਨੀ ਹੈ, ਉਹਨਾਂ ਦੇ ਉੱਪਰ ਕਰੋੜਾਂ ਰੁਪਈਏ ਗ੍ਰਾਂਟਾਂ ਜਿਹੜੀਆਂ ਨੇ ਉਹ ਖਾਈਆਂ ਜਾਣਗੀਆਂ ਔਰ ਉਹਦੇ ਵਿੱਚ ਵੱਡਾ ਘਪਲਾ ਹੋਵੇਗਾ। ਸੋ ਪੰਜਾਬ ਸਰਕਾਰ ਪੰਚਾਇਤੀ ਰਾਜ ਨੂੰ ਖਤਮ ਕਰਕੇ ਜੋ ਵੱਡੇ ਘਪਲੇ ਕਰ ਰਹੀ ਹੈ।